ਉਹਦੇ ਤਹਿਤ 2016 ਚ ਆਇਆ। ਉਸ ਤੋਂ ਬਾਅਦ ਜਿਹੜਾ ਆਹ ਜਿਹੜੇ ਵਿੱਚ ਇਹਨਾਂ ਨੇ ਜਨਾਬ ਨੇ ਅੱਜ ਰਿਬਨ ਲੈ ਗਏ ਇੱਥੋਂ, ਮੇਰਾ ਖਿਆਲ ਆਪਣੀ ਪੱਗ ਦਾ ਜਿਹੜੇ ਥੱਲੇ 50 ਹੁੰਦੀ ਹੈ, ਉਹਨਾਂ ਨੂੰ ਮੇਰਾ ਖਿਆਲ ਉਦੋਂ ਉਹੀ ਲੱਭੀ ਹੋਣੀ ਆ ਜਾਂ ਰਿਬਨ ਦੀ ਪੂਰੀ ਨਾਲ ਹੀ ਰੱਖਦੇ ਹੋਣੇ ਇਹ। ਇਹਦੇ ਵਿੱਚ ਇਹ ਸ਼੍ਰੀਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਐਸਟੀਮੇਟ ਆ GURPREET GHOGI.
ਮੈਂ ਸ਼ਰਮ ਆਉਂਦੀ ਹੈ ਮੈਨੂੰ ਇੱਕ ਗੱਲ, ਮੈਂ ਅੱਜ ਕੱਲ੍ਹ ਮੈਨੂੰ ਕਿਸੇ ਨੇ ਦੱਸੀ, ਮੈਂ ਇਹਨਾਂ ਨੂੰ ਸੁਣਦਾ, ਸੁਣਨ ਦੀ ਤੇ ਗੱਲ ਨਹੀਂ। ਇੱਕ ਇਹਨਾਂ ਦਾ ਉਹ ਗੋਗੀ ਆ, ਉਹਦੇ ਤਾਂ ਸਿਰ ਤੇ ਕੁਝ ਹੈ ਨਹੀਂ। ਉਹ ਮੈਨੂੰ ਹੈਰਾਨਗੀ ਦੀ ਗੱਲ ਆ, ਜੇ ਤੇਰੇ ਸਿਰ ਤੇ ਕੁਝ ਨਹੀਂ, ਮੇਰੇ ਸਿਰ ਤੇ ਪੱਗ ਆ ਭਾਈ। ਉਹ ਕਹਿੰਦਾ ਵੀ ਆ ਜਿਹੜੇ ਰਿਬਨ ਨੇ, ਇਹ ਨਹੀਂ ਗੇ ਪੱਗ ਦੀ 50 ਖੋਲ੍ਹ ਕੇ ਇਹ ਜਿਹੜਾ ਉਹਨਾਂ ਨੂੰ ਕੱਟ ਰਹੇ ਆ। ਮੈਂ ਇਹਦੇ ਉੱਤੇ ਬਹੁਤ ਵੱਡਾ ਇਸ ਤੇ ਇਤਰਾਜ਼ ਤੇ ਇਹਦੇ ਉੱਤੇ ਪੱਗ ਨੂੰ ਕਿਹਾ, ਉਹਦਾ ਅਪਮਾਨ ਕੀਤਾ ਪੱਗ ਨੂੰ ਵੀ ਇਹ ਪੱਗ ਖੋਲ੍ਹ ਕੇ ਉੱਥੋਂ ਪੱਗ ਆਪਣੀ 50 ਕੱਢ ਕੇ ਉਹਦਾ ਉਦਘਾਟਨ ਕਰ ਲੈਂਦਾ ਏ। ਇਹਦੇ ਉੱਤੇ ਵੀ ਮੈਂ ਸ਼ਿਕਾਇਤ ਦਰਜ ਕਰਾਉਂਗਾ। ਜੇ ਤੁਹਾਡੇ ਸਿਰ ਤੇ ਕੋਈ ਪੱਗ ਜਾਂ ਟੋਪੀ ਜਾਂ ਕੋਈ ਵੀ ਸਤਿਕਾਰਯੋਗ ਵਾਲੀ ਚੀਜ਼ ਨਹੀਂ ਗੀ, ਜੇ ਤੁਹਾਡੇ ਸਿਰ ਤੇ, ਤੁਸੀਂ ਪੱਗ ਦਾ ਅਪਮਾਨ ਕੀਤਾ ਏ। ਇਹ ਗੱਲ ਲੋਕਾਂ 'ਚ ਲੈ ਕੇ ਜਾਵਾਂਗੇ ਵੀ ਕਿੰਨੀ ਕੁ ਤੁਹਾਡੇ ਇੱਜ਼ਤ ਆ। ਤੁਸੀਂ ਮਖੌਲ ਉਡਾਉਂਦੇ ਹੋ, ਤੁਸੀਂ ਮਖੌਲ ਉਡਾਇਆ ਵੀ ਪੱਗ ਦੀ ਤੂੰ ਖੋਲ੍ਹ ਕੇ 50 ਤੂੰ ਉਦਘਾਟਨ ਲਈ ਵਰਤ ਲੈਣਾ। ਇੱਕ ਪੱਗ ਪਤਾ ਕਿੱਡੀ ਬੜੀ ਚੀਜ਼ ਆ? ਤੇ ਇਹਦਾ ਹਿਸਾਬ ਹੁਣ ਤੈਨੂੰ ਦੇਣਾ ਪਊਗਾ ਗੋਗੀ। ਜਿਹੜਾ ਮਾੜਾ ਮੋਟਾ ਮੇਰੇ ਨਜ਼ਰ 'ਚ ਤੇਰੀ ਥੋੜ੍ਹੀ ਬਹੁਤੀ ਵੀ ਸੀ ਨਾ ਵੀ ਯਾਰ ਸ਼ਾਇਦ ਕੋਈ ਗੱਲ ਹੋਵੇ, ਕੱਲ੍ਹ ਉਹ ਵੀ ਤੂੰ ਅਕਲ ਆਪਣੀ ਗਵਾ ਲਈ, ਪੱਗ ਨੂੰ ਕਹਿ ਕੇ ਮਾੜਾ। ਤੇ ਮੈਨੂੰ ਅਫਸੋਸ ਆ ਯਾਰ, ਤੁਸੀਂ ਸਾਡੇ ਨਾਲ ਐਸੇ ਬੰਦੇ ਸਾਡੀ ਪਾਰਟੀ 'ਚ ਸੀਗੇ, ਅਸੀਂ ਤੁਹਾਨੂੰ ਸਿਖਾਈ ਨਹੀਂ ਸਕੇ ਕੁਝ। ਡੰਗਰ ਦੇ ਡੰਗਰ। ਮੈਂ ਸ਼ਰਮ ਆਉਂਦੀ ਹੈ ਮੈਨੂੰ ਇੱਕ ਗੱਲ, ਮੈਂ ਅੱਜ ਕੱਲ੍ਹ ਮੈਨੂੰ ਕਿਸੇ ਨੇ ਦੱਸੀ, ਮੈਂ ਇਹਨਾਂ ਨੂੰ ਸੁਣਦਾ, ਸੁਣਨ ਦੀ ਤੇ ਗੱਲ ਨਹੀਂ। ਇੱਕ ਇਹਨਾਂ ਦਾ ਉਹ ਗੋਗੀ ਆ, ਉਹਦੇ ਤਾਂ ਸਿਰ ਤੇ ਕੁਝ ਹੈ ਨਹੀਂ। ਉਹ ਮੈਨੂੰ ਹੈਰਾਨਗੀ ਦੀ ਗੱਲ ਆ, ਜੇ ਤੇਰੇ ਸਿਰ ਤੇ ਕੁਝ ਨਹੀਂ, ਮੇਰੇ ਸਿਰ ਤੇ ਪੱਗ ਆ ਭਾਈ। ਉਹ ਕਹਿੰਦਾ ਵੀ ਆ ਜਿਹੜੇ ਰਿਬਨ ਨੇ, ਇਹ ਨਹੀਂ ਗੇ ਪੱਗ ਦੀ 50 ਖੋਲ੍ਹ ਕੇ ਇਹ ਜਿਹੜਾ ਉਹਨਾਂ ਨੂੰ ਕੱਟ ਰਹੇ ਆ। ਮੈਂ ਇਹਦੇ ਉੱਤੇ ਬਹੁਤ ਵੱਡਾ ਇਸ ਤੇ ਇਤਰਾਜ਼ ਤੇ ਇਹਦੇ ਉੱਤੇ ਪੱਗ ਨੂੰ ਕਿਹਾ, ਉਹਦਾ ਅਪਮਾਨ ਕੀਤਾ ਪੱਗ ਨੂੰ ਵੀ ਇਹ ਪੱਗ ਖੋਲ੍ਹ ਕੇ ਉੱਥੋਂ ਪੱਗ ਆਪਣੀ 50 ਕੱਢ ਕੇ ਉਹਦਾ ਉਦਘਾਟਨ ਕਰ ਲੈਂਦਾ ਏ। ਇਹਦੇ ਉੱਤੇ ਵੀ ਮੈਂ ਸ਼ਿਕਾਇਤ ਦਰਜ ਕਰਾਉਂਗਾ। ਜੇ ਤੁਹਾਡੇ ਸਿਰ ਤੇ ਕੋਈ ਪੱਗ ਜਾਂ ਟੋਪੀ ਜਾਂ ਕੋਈ ਵੀ ਸਤਿਕਾਰਯੋਗ ਵਾਲੀ ਚੀਜ਼ ਨਹੀਂ ਗੀ, ਜੇ ਤੁਹਾਡੇ ਸਿਰ ਤੇ, ਤੁਸੀਂ ਪੱਗ ਦਾ ਅਪਮਾਨ ਕੀਤਾ ਏ। ਇਹ ਗੱਲ ਲੋਕਾਂ 'ਚ ਲੈ ਕੇ ਜਾਵਾਂਗੇ ਵੀ ਕਿੰਨੀ ਕੁ ਤੁਹਾਡੇ ਇੱਜ਼ਤ ਆ। ਤੁਸੀਂ ਮਖੌਲ ਉਡਾਉਂਦੇ ਹੋ, ਤੁਸੀਂ ਮਖੌਲ ਉਡਾਇਆ ਵੀ ਪੱਗ ਦੀ ਤੂੰ ਖੋਲ੍ਹ ਕੇ 50 ਤੂੰ ਉਦਘਾਟਨ ਲਈ ਵਰਤ ਲੈਣਾ। ਇੱਕ ਪੱਗ ਪਤਾ ਕਿੱਡੀ ਬੜੀ ਚੀਜ਼ ਆ? ਤੇ ਇਹਦਾ ਹਿਸਾਬ ਹੁਣ ਤੈਨੂੰ ਦੇਣਾ ਪਊਗਾ ਗੋਗੀ। ਜਿਹੜਾ ਮਾੜਾ ਮੋਟਾ ਮੇਰੇ ਨਜ਼ਰ 'ਚ ਤੇਰੀ ਥੋੜ੍ਹੀ ਬਹੁਤੀ ਵੀ ਸੀ ਨਾ ਵੀ ਯਾਰ ਸ਼ਾਇਦ ਕੋਈ ਗੱਲ ਹੋਵੇ, ਕੱਲ੍ਹ ਉਹ ਵੀ ਤੂੰ ਅਕਲ ਆਪਣੀ ਗਵਾ ਲਈ, ਪੱਗ ਨੂੰ ਕਹਿ ਕੇ ਮਾੜਾ। ਤੇ ਮੈਨੂੰ ਅਫਸੋਸ ਆ ਯਾਰ, ਤੁਸੀਂ ਸਾਡੇ ਨਾਲ ਐਸੇ ਬੰਦੇ ਸਾਡੀ ਪਾਰਟੀ 'ਚ ਸੀਗੇ, ਅਸੀਂ ਤੁਹਾਨੂੰ ਸਿਖਾਈ ਨਹੀਂ ਸਕੇ ਕੁਝ। ਡੰਗਰ ਦੇ ਡੰਗਰ।
Subscribe to One India channel and never miss an update.